Laptop ਸਟੈਂਡ ਇੱਕ ਅਜਿਹੀ ਅਸੈਸਰੀ ਹੈ ਜੋ ਤੁਹਾਡੇ ਲੈਪਟਾਪ ਨੂੰ ਉਚਾਈ ਤੇ ਰੱਖਣ ਵਿੱਚ ਮਦਦ ਕਰਦਾ ਹੈ। ਇਹ ਕਈ ਤਰ੍ਹਾਂ ਦੇ ਹੁੰਦੇ ਨੇ, ਜਿਨ੍ਹਾਂ ਨੂੰ ਤੁਸੀਂ ਆਪਣੀ ਸਹੂਲਤ ਮੁਤਾਬਕ ਐਡਜਸਟ ਕਰ ਸਕਦੇ ਹੋ। ਲੈਪਟਾਪ ਸਟੈਂਡ ਦੇ ਇਸਤੇਮਾਲ ਦੇ ਕਈ ਫਾਇਦੇ ਨੇ। ਇਹ ਤੁਹਾਡੇ ਕੰਮ ਕਰਨ ਦੇ ਪ੍ਰੋਸੈਸ ਨੂੰ ਤਾਂ ਆਸਾਨ ਬਣਾਉਂਦਾ ਹੀ ਹੈ, ਨਾਲ ਹੀ ਤੁਹਾਡੀ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੁੰਦਾ ਹੈ। ਜੇਕਰ ਤੁਸੀਂ ਦਿਨ ਵਿੱਚ ਜ਼ਿਆਦਾਤਰ ਸਮਾਂ ਲੈਪਟਾਪ ਤੇ ਹੀ ਕੰਮ ਕਰਦੇ ਹੋ ਤਾਂ ਸਟੈਂਡ ਦਾ ਇਸਤੇਮਾਲ ਕਰ ਸਕਦੇ ਹੋ। ਲੈਪਟਾਪ ਵਿੱਚ ਕੰਮ ਕਰਦੇ ਸਮੇਂ ਜੇਕਰ ਤੁਸੀਂ ਲੈਪਟਾਪ ਸਟੈਂਡ ਦਾ ਇਸਤੇਮਾਲ ਕਰਦੇ ਹੋ ਤਾਂ ਇਹ ਤੁਹਾਡੀ ਸਕਰੀਨ ਨੂੰ ਉਚਾਈ ਤੇ ਲੈ ਆਉਂਦਾ ਹੈ। ਇਸ ਨਾਲ ਲੈਪਟਾਪ ਤੁਹਾਡੇ ਸਿਰ ਦੇ ਸਾਹਮਣੇ ਆ ਜਾਵੇਗਾ। ਤੁਹਾਨੂੰ ਲੈਪਟਾਪ ਦੇਖਣ ਲਈ ਗਰਦਨ ਤੇ ਪਿੱਠ ਨੂੰ ਝੁਕਾਉਣ ਦੀ ਲੋੜ ਨਹੀਂ ਹੋਵੇਗੀ। ਇਸ ਨਾਲ ਤੁਹਾਡੀ ਗਰਦਨ ਤੇ ਪਿੱਠ ਦਰਦ ਨੂੰ ਆਰਾਮ ਮਿਲੇਗਾ। ਲੈਪਟਾਪ ਸਟੈਂਡ ਤੁਹਾਡੇ ਲੈਪਟਾਪ ਦੇ ਹੇਠਾਂ ਹਵਾ ਦੇ ਪ੍ਰਵਾਹ ਨੂੰ ਬਿਹਤਰ ਬਣਾਉਣ ਵਿੱਚ ਮਦਦ ਕਰਦਾ ਹੈ। ਇਸ ਨਾਲ ਤੁਹਾਡੇ ਲੈਪਟਾਪ ਨੂੰ ਠੰਡਾ ਰਹਿਣ ਵਿੱਚ ਮਦਦ ਮਿਲੇਗੀ ਤੇ ਜ਼ਿਆਦਾ ਗਰਮ ਹੋਣ ਤੋਂ ਬਚ ਜਾਂਦਾ ਹੈ। ਲੈਪਟਾਪ ਸਟੈਂਡ ਦਾ ਇਸਤੇਮਾਲ ਕਰਨ ਲਈ ਤੁਹਾਡੀ ਪੋਜੀਸ਼ਨ ਸਹੀ ਰਹਿੰਦੀ ਹੈ, ਇਸ ਲਈ ਤੁਸੀਂ ਆਪਣੇ ਕੰਮ 'ਚ ਜ਼ਿਆਦਾ ਫੋਕਸ ਕਰ ਸਕਦੇ ਹੋ ਤੇ ਤੁਹਾਨੂੰ ਬਿਹਤਰ ਰਿਜ਼ਲਟ ਮਿਲਣਗੇ। ਲੈਪਟਾਪ ਸਟੈਂਡ ਪੋਰਟੇਬਲ ਹੁੰਦੇ ਨੇ, ਇਸ ਲਈ ਤੁਸੀਂ ਇਹਨਾਂ ਨੂੰ ਆਪਣੇ ਨਾਲ ਕਿਤੇ ਵੀ ਲਿਜਾ ਸਕਦੇ ਹੋ। ਤੁਸੀਂ ਇਹਨਾਂ ਨੂੰ ਘਰ, ਆਫਿਸ ਜਾਂ ਕਾਫੀ ਸ਼ਾਪ ਵਿੱਚ ਇਸਤੇਮਾਲ ਕਰ ਸਕਦੇ ਹੋ। ਲੈਪਟਾਪ ਸਟੈਂਡ ਦਾ ਭਾਰ ਕਾਫੀ ਘੱਟ ਹੁੰਦਾ ਹੈ, ਇਸ ਲਈ ਤੁਸੀਂ ਇਹਨਾਂ ਨੂੰ ਕੈਰੀ ਕਰ ਸਕਦੇ ਹੋ। ਤੁਸੀਂ ਆਪਣੇ ਲੈਪਟਾਪ ਬੈਗ ਵਿੱਚ ਇਸ ਨੂੰ ਰੱਖ ਕੇ ਨਾਲ ਲੈ ਜਾ ਸਕਦੇ ਹੋ। ਲੈਪਟਾਪ ਸਟੈਂਡ ਦੀ ਮਦਦ ਨਾਲ ਤੁਸੀਂ ਆਪਣੇ ਲੈਪਟਾਪ ਨੂੰ ਆਪਣੇ ਤੋਂ ਥੋੜ੍ਹੀ ਦੂਰ ਤੇ ਰੱਖ ਸਕਦੇ ਹੋ। ਜੇਕਰ ਸਕਰੀਨ ਤੁਹਾਡੀਆਂ ਅੱਖਾਂ ਤੋਂ ਥੋੜ੍ਹੀ ਦੂਰ ਦੂਰੀ ਤੇ ਹੋਵੇਗੀ ਤਾਂ ਤੁਹਾਡੀਆਂ ਅੱਖਾਂ ਤੇ ਜ਼ਿਆਦਾ ਜ਼ੋਰ ਨਹੀਂ ਪਵੇਗਾ ਤੇ ਤੁਹਾਡੀ ਨਜ਼ਰ ਠੀਕ ਰਹੇਗੀ। ਲੈਪਟਾਪ ਸਟੈਂਡ ਤੁਹਾਡੀਆਂ ਅੱਖਾਂ ਨੂੰ ਆਰਾਮ ਪਹੁੰਚਾਉਣ ਵਿੱਚ ਮਦਦ ਕਰੇਗਾ।